ਪਾਪਾ ਜੀ, please give me my pencil.
ਪੁੱਤ, ਇੰਗਲਿਸ਼ ਗੱਲ ਨਹੀਂ ਕਰੀਦੀ ਹੁੰਦੀ। ਆਪਾਂ ਘਰੇ ਬੈਠੇ ਆ। ਜੇ ਲੋੜ ਪਵੇ ਕਿਤੇ ਆਪਾਂ ਨੂੰ ਕੋਈ ਇੰਗਲਿਸ਼ ਗੱਲ ਕਰਦਾ ਹੋਵੇ ਤੇ ਉੱਥੇ ਕਰੋ, ਨਹੀਂ ਤਾਂ ਨਹੀਂ ਕਰੀਦੀ ਹੁੰਦੀ।
ਪਾਪਾ ਜੀ, ਅੱਜ ਕੱਲ ਨਿਊ ਜਨਰੇਸ਼ਨ ਇੰਗਲਿਸ਼ 'ਚ ਹੀ ਗੱਲ ਕਰਦੇ, ਪੰਜਾਬੀ ਨੂੰ ਅੱਜ ਕੱਲ ਨਹੀਂ ਕੋਈ ਪੁੱਛਦਾ।
ਨਹੀਂ ਪੁੱਤ, ਪੰਜਾਬੀ ਨੂੰ ਕਿਉਂ ਨਹੀਂ ਪੁੱਛਦਾ? ਪੰਜਾਬੀ ਆਪਣਾ ਮੂਲ ਹੈ, ਆਪਣੀ ਜੜ੍ਹ ਹੈ ਪੁੱਤ ਪੰਜਾਬੀ।
ਹਾਂਜੀ।
ਠੀਕ ਹੈ, ਮੈਂ ਤੈਨੂੰ ਇੱਕ ਗੱਲ ਦੱਸਦਾ। ਇੱਕ ਪਿੰਡ 'ਚ ਇੱਕ ਸੇਠ ਨੇ ਪੈਸੇ ਦਿੱਤੇ ਸੀ ਕਿਸੇ ਨੂੰ ਦਸ ਹਜ਼ਾਰ ਰੁਪਈਆ ਵਿਆਜ ਤੇ।
ਹਾਂਜੀ।
ਤੇ ਉਹ ਵਿਆਜ ਲੱਗ ਲੱਗ ਕੇ ਇੱਕ ਲੱਖ ਰੁਪਈਆ ਹੋ ਗਿਆ ਸੀ।
ਹਾਂਜੀ।
ਠੀਕ ਹੈ, ਉਹ ਬੰਦਾ ਸੀ ਮਾੜਾ, ਉਹ ਦੇ ਨਹੀਂ ਸਕਦਾ।
ਹਾਂਜੀ।
ਉਹ ਐਵੇਂ ਸੇਠ ਉਹਦੇ ਘਰੇ ਗੇੜੇ ਮਾਰਦਾ ਰਿਹਾ, ਉਹਨੇ ਲਾਰੇ ਲਾਉਣੇ, ਮਹੀਨੇ ਨੂੰ ਦਿਆਂਗਾ, ਦੋ ਮਹੀਨਿਆਂ ਨੂੰ ਦਿਆਂਗਾ, ਛੇ ਮਹੀਨਿਆਂ ਨੂੰ, ਏਦਾਂ ਕਰਦਿਆਂ ਤਿੰਨ ਚਾਰ ਸਾਲ ਨਿਕਲ ਗਏ।
ਹਾਂਜੀ।
ਬਾਅਦ ਚੋਂ ਸੇਠ ਨੇ ਕੀ ਕੀਤਾ ਵੀ ਇਹ ਪੈਸੇ ਨਹੀਂ ਦੇ ਰਿਹਾ, ਤੇ ਉਹਨੇ ਪਿੰਡ ਦਾ ਸਰਪੰਚ, ਪੰਚਾਇਤ ਸੱਦੀ।
ਹਾਂਜੀ।
ਸਰਪੰਚ ਨੇ ਉਹਨਾਂ ਨੂੰ ਟਾਈਮ ਦੇਤਾ ਵੀ ਇੰਨੇ ਵਜੇ ਆ ਜਾ ਜੀ। ਸੇਠ ਨੂੰ ਵੀ ਟਾਈਮ ਦੇਤਾ, ਇੰਨੇ ਵਜੇ ਪੰਚਾਇਤ 'ਚ ਆ ਜੀ, ਤੇ ਜਿਹੜੇ ਬੰਦੇ ਨੇ ਪੈਸੇ ਲਏ ਸੀ ਉਹਨੂੰ ਵੀ ਟਾਈਮ ਦੇਤਾ ਵੀ ਇੰਨੇ ਵਜੇ ਆ ਜੀ ਤੂੰ।
ਹਾਂਜੀ।
ਤੇ ਉਹ ਜਦੋਂ ਆ ਗਏ ਤੇ ਸਰਪੰਚ ਨੇ ਉਹਨੂੰ ਪੁੱਛਿਆ ਵੀ ਤੂੰ ਸੇਠ ਦੇ ਪੈਸੇ ਦੇਣੇ ਆ? ਉਹ ਆਂਦਾ, ਹਾਂਜੀ ਦੇਣੇ ਆ। ਤੇ ਉਹ ਆਂਦਾ, ਦੇ। ਉਹ ਆਂਦਾ, ਮੈਥੋਂ ਜੀ ਪੈਸੇ ਬਣਦੇ ਨਹੀਂ ਪਏ, ਪੈਸੇ ਜ਼ਿਆਦੇ ਨੇ, ਮੈਥੋਂ ਦਿੱਤੇ ਨਹੀਂ ਜਾਂਦੇ ਪਏ, ਮੈਨੂੰ ਘੱਟ ਕਰਾਓ।
ਹਾਂਜੀ।
ਸਰਪੰਚ ਆਂਦਾ ਵੀ ਪੈਸੇ ਤੂੰ ਕਿੰਨੇ ਲਏ ਸੀ? ਉਹ ਆਂਦਾ, ਮੈਂ ਦਸ ਹਜ਼ਾਰ ਰੁਪਈਆ ਲਿਆ ਸੀ, ਵਿਆਜ ਲਾ ਕੇ ਸੇਠ ਨੇ ਇੱਕ ਲੱਖ ਰੁਪਈਆ ਕਰ ਲਿਆ।
ਹਾਂਜੀ।
ਹੁਣ ਮੈਥੋਂ ਦਿੱਤੇ ਨਹੀਂ ਜਾਂਦੇ, ਮੈਨੂੰ ਛ- ਛੋਟ ਕਰਾਓ ਵਿੱਚੋਂ, ਵੀ ਘੱਟ ਕਰਾ ਦਿਓ ਪੈਸੇ।
ਹਾਂਜੀ।
ਉਹਨੇ ਸੇਠ ਨਾਲ ਗੱਲ ਕੀਤੀ ਸਰਪੰਚ ਨੇ ਵੀ ਸੇਠ ਜੀ, ਪੈਸੇ ਥੋੜੇ ਬਹੁਤੇ ਛੱਡੋ ਇਹਨੂੰ ਤੁਸੀਂ ਕੋਈ। ਉਹ ਆਂਦੇ ਵੀ ਨਹੀਂ ਛੱਡਣੇ ਅਸੀਂ। ਸੇਠ ਆਖੇ, ਉਹ ਆਂਦਾ ਵੀ ਸੇਠ ਜੀ, ਪੈਸੇ ਛੱਡੋ ਥੋੜੇ ਜਿਹੇ, ਵੀ ਚੱਲ ਤੁਹਾਨੂੰ ਬਾਕੀ ਜਿਵੇਂ ਕਿਸ਼ਤਾਂ ਕਰਾ ਦਿਆਂਗੇ।
ਹਾਂਜੀ।
ਤੇ ਸੇਠ ਆਂਦਾ ਵੀ ਨਹੀਂ, ਮੈਂ ਪੈਸੇ ਨਹੀਂ ਛੱਡ ਸਕਦਾ, ਮੇਰੇ ਹੱਕ ਦੇ ਨੇ, ਮੈਂ ਪੈਸੇ ਦਿੱਤੇ ਨੇ, ਇਹਨੇ ਆਪ ਜੋੜੇ ਨੇ, ਇਹਨੇ ਦਿੱਤੇ ਜਾਂਦਾ ਥੋੜੇ ਥੋੜੇ, ਮੈਨੂੰ ਤੇ ਨਾ ਜੁੜਦੇ। ਫਿਰ ਸਰਪੰਚ ਨੇ ਪੰਚਾਇਤ ਨਾਲ ਮਿਲ ਕੇ ਸਲਾਹ ਕਰਕੇ ਤੇ ਫੈਸਲਾ ਇੱਕ ਲਿਆ।
ਹਾਂਜੀ।
ਉਹਨੇ ਸੇਠ ਨੂੰ ਆਖਿਆ ਵੀ ਸੇਠ ਜੀ, ਵੇਖੋ ਤੁਸੀਂ ਪੈਸੇ ਤਾਂ ਹੈਗੇ ਨੇ ਜ਼ਿਆਦੇ, ਛੱਡਣੇ ਤੁਹਾਨੂੰ ਪੈਣਗੇ ਥੋੜੇ ਬਹੁਤੇ।
ਹਾਂਜੀ।
ਤੁਸੀਂ ਇੱਕ ਫੈਸਲਾ ਆਪ ਕਰ ਲਓ, ਤੁਸੀਂ ਸੋਚ ਵਿਚਾਰ ਕਰ ਲਓ ਵੀ ਤੁਸੀਂ ਦਸ ਹਜ਼ਾਰ ਮੂਲ ਛੱਡਣਾ ਹੈ ਕਿ ਨੱਬੇ ਹਜ਼ਾਰ ਵਿਆਜ ਛੱਡਣੀ ਹੈ।
ਹਾਂਜੀ। ਹਾਂਜੀ।
ਸੇਠ ਲਾਲਚੀ ਬੜਾ ਸੀ।
ਹਾਂਜੀ।
ਉਹਨੇ ਸੋਚ ਕੇ ਤੇ ਇਹ ਫੈਸਲਾ ਸੁਣਾਤਾ ਸਰਪੰਚ ਨੂੰ ਵੀ ਸਰਪੰਚ ਸਾਹਿਬ, ਮੈਂ ਦਸ ਹਜ਼ਾਰ ਰੁਪਈਆ ਮੂਲ ਵਾਲਾ ਛੱਡ ਦੇਣਾ ਤੇ ਨੱਬੇ ਹਜ਼ਾਰ ਵਿਆਜ ਨਹੀਂ ਮੈਂ ਛੱਡ ਸਕਦਾ।
ਹਾਂਜੀ। ਹਾਂਜੀ।
ਤਾਂ ਸੇਠ ਨੇ ਇਹ ਸੋਚਿਆ ਵੀ ਨੱਬੇ ਹਜ਼ਾਰ ਜ਼ਿਆਦਾ ਹੈ, ਉਹ ਛੱਡ ਨਹੀਂ ਸਕਦਾ, ਦਸ ਹਜ਼ਾਰ ਛੱਡ ਦਈਏ, ਨੱਬੇ ਦਾ ਫਿਰ ਮੈਨੂੰ ਆਉਂਦਾ।
ਹਾਂਜੀ।
ਸਰਪੰਚ ਨੇ ਫਿਰ ਉਹਨੂੰ ਪੁੱਛਿਆ ਵੀ ਇਹ ਪੰਚਾਇਤ ਦੇ ਵਿੱਚ ਤੇਰਾ ਇਹ ਫੈਸਲਾ ਮਨਜ਼ੂਰ ਹੈ ਨਾ ਤੈਨੂੰ, ਵੀ ਤੂੰ ਦਸ ਹਜ਼ਾਰ ਮੂਲ ਦਾ ਛੱਡਣਾ ਪਿਆ?
ਹਾਂਜੀ।
ਸੇਠ ਆਂਦਾ, ਹਾਂਜੀ ਸਰਪੰਚ ਸਾਹਿਬ, ਮੈਂ ਦਸ ਹਜ਼ਾਰ ਮੂਲ ਦਾ ਛੱਡਣਾ।
ਹਾਂਜੀ।
ਸਰਪੰਚ ਨੇ ਆਖਿਆ ਵੀ ਜੇ ਤੂੰ ਦਸ ਹਜ਼ਾਰ ਮੂਲ ਦਾ ਛੱਡਣਾ ਪਿਆ ਤੇ ਫਿਰ ਤੇਰਾ ਪੈਸਾ ਕੋਈ ਨਹੀਂ ਦੇਣਾ, ਵਿਆਜ ਵੀ ਨਹੀਂ ਤੈਨੂੰ ਮਿਲਣਾ।
ਹਾਂਜੀ।
ਸੇਠ ਆਂਦਾ, ਕਿਉਂ ਸਰਪੰਚ ਸਾਹਿਬ? ਉਹ ਆਂਦਾ ਵੀ ਜਦੋਂ ਤੂੰ ਮੂਲ ਛੱਡਤਾ ਤੇ ਵਿਆਜ ਤਾਂ ਮੂਲ ਦੀ ਹੁੰਦੀ ਹੈ, ਜਦੋਂ ਤੂੰ ਮੂਲ ਹੀ ਛੱਡ ਦਿੱਤਾ ਤੇ ਹੁਣ ਤੈਨੂੰ ਵਿਆਜ ਕਿਸ ਗੱਲ ਦੀ?
ਹਾਂਜੀ।
ਉਹਨੇ ਉਸ ਬੰਦੇ ਉੱਥੇ ਫੈਸਲਾ ਕਰਤਾ, ਉਸ ਬੰਦੇ ਨੂੰ ਕਹਿਤਾ ਵੀ ਤੂੰ ਅੱਜ ਤੋਂ ਸੇਠ ਦਾ ਕੋਈ ਰੁਪਈਆ ਨਹੀਂ ਦੇਣਾ।
ਹਾਂਜੀ।
ਤੂੰ ਬਿਲਕੁਲ ਫਾਰਗ ਹੈ ਇਸ ਕੰਮ ਤੋਂ।
ਹਾਂਜੀ।
ਪੁੱਤ, ਇੱਥੋਂ ਇਹ ਗੱਲ ਏ ਵੀ ਜਦੋਂ ਆਪਾਂ ਮੂਲ ਛੱਡ ਦਿੱਤਾ,
ਹਾਂਜੀ।
ਆਪਣੀ ਵਿਆਜ ਕਿਸੇ ਕੰਮ ਦੀ ਨਹੀਂ ਰਹਿ ਗਈ।
ਹਾਂਜੀ।
ਪੰਜਾਬੀ ਆਪਣਾ ਮੂਲ ਹੈ, ਆਪਣੀ ਜੜ੍ਹ ਹੈ ਪੰਜਾਬੀ।
ਹਾਂਜੀ।
ਜੇ ਆਪਾਂ ਆਪਣੀ ਜੜ੍ਹ ਛੱਡਤੀ, ਆਪਣਾ ਆਪਣਾ ਮੂਲ ਛੱਡਤਾ, ਬਾਕੀ ਭਾਸ਼ਾ ਆਪਾਂ ਨੂੰ ਕੋਈ ਫਾਇਦਾ ਨਹੀਂ ਪੁੱਤ ਸਿੱਖੀਆਂ ਦਾ।
ਹਾਂਜੀ।
ਜਿਹੜੀ ਮਰਜ਼ੀ ਆਪਾਂ ਬੋਲ ਲਈਏ।
ਹਾਂਜੀ।
ਆਪਾਂ ਘਰ 'ਚ ਪੁੱਤ ਪੰਜਾਬੀ ਬੋਲਣੀ, ਕਿਉਂ ਅਸੀਂ ਸਾਨੂੰ ਤਾਂ ਇੰਗ- ਅੰਗਰੇਜ਼ੀ ਆਉਂਦੀ ਨਹੀਂ। ਠੀਕ ਹੈ? ਜੇ ਤੁਹਾਨੂੰ ਆਉਂਦੀ ਹੈ, ਜਿੰਨੀ ਕੁ ਤੁਹਾਨੂੰ ਆਉਂਦੀ ਹੈ, ਤੁਸੀਂ ਪੁੱਤ ਜੇ ਸਕੂਲੇ ਬੋਲਣ ਦੀ ਲੋੜ ਹੈ ਤੇ ਸਕੂਲੇ ਬੋਲੋ, ਨਹੀਂ ਤਾਂ ਸਕੂਲੇ ਵੀ ਪੰਜਾਬੀ 'ਚ ਗੱਲ ਕਰੋ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ?
ਹਾਂਜੀ।
ਹਰੇਕ ਜਗ੍ਹਾ ਪੰਜਾਬ 'ਚ ਪੰਜਾਬੀ ਵਰਤੋ, ਮਜਬੂਰੀ ਵੱਸ ਬੋਲਣੀ ਪਵੇ ਤੇ ਬੋਲੋ।
ਹਾਂਜੀ।
ਇਹ ਆਪਣਾ ਮੂਲ ਹੈ ਪੰਜਾਬੀ, ਆਪਾਂ ਇਹਦੇ ਨਾਲ ਟੁੱਟ ਨਹੀਂ ਸਕਦੇ।
ਹਾਂਜੀ।
ਠੀਕ ਹੈ?
ਠੀਕ।
ਅੱਗੇ ਤੋਂ ਗੱਲ ਯਾਦ ਰੱਖਣੀ ਪੁੱਤ, ਪੰਜਾਬੀ ਆਪਣਾ ਮੂਲ ਹੈ, ਜੜ੍ਹ ਹੈ।
ਹਾਂਜੀ।
ਠੀਕ ਹੈ।